ભાઈ બ્યાન દાન ગામ કરો ગયા દીતે એક ਮੈਂ ਆ ਵੀ ਰਿਹਾ ਕਿੰਨਾ ਬਾਹੂ ਟਮਾਟੋ ਦੀ ਭਾਅ ਮੈਂ ਜੋ ਜੁਆਇਨ ਨਹੀਂ ਹੁੰਦਾ ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ ਓਨੀ ਦੇਰ ਮੇਰੇ ਬੈਕ T-shirt ਕਿਸੇ ਨੂੰ ਨਹੀਂ ਮਿਲਦਾ ਭਾਜੀ ਚਾਹੁੰਦੇ ਕੀ ਹੋਣਾ ਆਪਾਂ ਆ ਬੈਕ ਦਾ ਮਾਫੀ ਹੋਗੇ ਜੀ ਆ ਪੁਲਿਸ ਲੋਕ ਕੰਨੀਏ ਕੀ ਜਾਂਦੇ ਮਾਫੀ ਮੰਗੇ ਮੇਰਾ ਵੀ ਜਰਾ ਨੀ ਗ੍ਰਾਮ ਮੁਤਾਬਕ ਸਾਡ ਨੂੰ ਮਤੇ ਸਮਝੋ ਨਾ ਪਾਜੀ ਕੀ ਕਿਹਾ ਇਹਨਾਂ ਨੇ ਤੁਹਾਨੂੰ ਇਹ ਕਹਿੰਦੇ ਭਾਪ ਬੰਦੇ ਟਮਾਟੋ ਦੀਆਂ ਜ਼ੈਰਤਾਂ ਦੇ ਬੈਗਾਂ ਦੇ ਵਿੱਚ ਗੱਟੂ ਢਿਲਵਾ ਕਰਨ ਦੇ ਨੇ ਹਣ ਬੰਦਾ ਦਾ ਕੀ ਕਰਣ ਲਿਆ ਸੀ ਜੀ ਦੇਖੀ ਆ ਗੱਟੂ ਤੋਂ ਵਿੱਚ ਮੈਂ ਸਾਹਿਬ ਇਹ ਗੱਲ ਕਹਿ ਰਹੇ ਆ ਆਪਾਂ ਮਰਨੇ ਦੇ ਸਕੇ ਮਦਰਾਣ ਕੀਤਾ ਜਾ ਰਿਹਾ ਉਹਨਾਂ ਦੀਆਂ ਮੱਤੀਆਂ ਪਾ ਕੇ ਉਹਨਾਂ ਦੇ ਗੱਟੂ ਦਿੱਤੇ ਜਾ ਕੇ ਦੇਖੋ ਭਾਜੀ ਭਾਈ ਇਹਨਾਂ ਨੇ ਨਾ ਭਾਈ ਲਿਆ ਆਪਣਾ ਹਵੇ ਤੇ ਆ ਕੋਸਮ ਆਟਾਈਟ ਮਰਚੈਂਟ ਵਾਲੇ ਨੇ ਇਹਨਾਂ ਨੇ ਇੱਕ ਬਿਆਨ ਦਿੱਤਾ ਹੈ ਕਿ ਬੰਦੇ ਜਮਾਟੋ ਦੀਆਂ ਟੀ-ਸ਼ਰਟਾਂ ਜਦ ਤਾ ਪਾ ਕੇ ਬੈਗ ਦੇ ਵਿੱਚ ਗੱਟੂ ਸਪਲਾਈ ਕਰ ਰਹੇ ਨੇ ਇਹਦਾ ਫੂਡ ਡਿਲੀਵਰੀ ਆ ਤਾਂ ਮਾਡੂ ਗੱਟੂ ਅੰਗਟਵਾਣਾ ਕਰਦੇ ਲੋੜ ਨਹੀਂ ਆ ਤੁਹਾਡਾ ਪਤੰਗਾ ਦਾ ਕੰਮ ਆ ਤੁਸੀਂ ਟੋਰਾ ਵੇਚਦੇ ਆਂ ਆਪਾਂ ਦੇ ਵੇਚਦੇ ਨਹੀਂ ਭਾਈ ਇਹਨਾਂ ਨੇ ਬਿਆਨ ਕਰਕੇ ਸਾਨੂੰ ਇਹਦੀ ਤਕਲੀਫ ਹੈਗੀ ਆ ਕਿ ਇਹਨਾਂ ਨੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਮਾਟੋ ਸਵੀਗੀ ਆਪਾਂ ਇਹ ਕੰਮ ਕਰਦੇ ਨਹੀਂ ਹੈਗੇ ਭਾਈ ਇਹਨਾਂ ਨੂੰ ਕਹੇ ਆਪਾਂ ਇਹ ਜਾਣਦੇ ਆ ਕਿ ਆਪਣਾ ਬਿਆਨ ਵਾਪਸ ਲਏ ਤੇ ਮਾਫੀ ਮੰਗੇ ਕਿ ਮੇਰੇ ਕੋਲ ਗਲਤੀ ਨਾਲ ਬਿਆਨ ਦਿੱਤਾ ਗਿਆ ਜਾਂ ਤੇ ਸਾਨੂੰ ਇਹ ਬੰਦਾ ਦੱਸ ਦੇ ਕਿ ਇੰਨੇ ਕਿਸੇ ਬੰਦੇ ਨੂੰ ਵੇਖਿਆ ਵਾ ਅੱਡ ਡਿਲੀਵਰ ਕਰਨ ਦੇ ਵਿੱਚੋਂ ਗੱਟੂ ਕੱਢ ਕੇ ਦਿੰਦੇ ਆ ਜਾਂ ਸਾਨੂੰ ਬੰਦਾ ਦੱਸ ਦੇ ਕਿਉਂਕਿ ਭਾਈ ਤੁਹਾਡੀ ਜਿਹੜੀ ਜਮਾਟੋ ਦੀ ਜ ਇਹਨਾਂ ਬੰਦੋਂ ਬੰਦਾ ਜੋ ਉਹਦੇ ਜਮਾਟੋ ਦੀ ਦੋਈ ਨਾ ਬਾਹਰ ਮਿਲਦਾ ਨਹੀਂ ਹੈ ਮੈਂ ਤੇ ਇਹਨਾਂ ਨੂੰ ਕਿਹਾ ਮੈਂ ਕਹਿੰਦਾ ਮੈਂ ਵੇਖਿਆ ਵਾ ਮੈਂ ਕਹਾਂ ਮੇਰੇ ਕੰਮ ਕਰ ਤੁਹਾਨੂੰ ਬਾਹਰੋਂ ਕੋਈ ਅਰੇਂਜ ਕਰਕੇ ਵਿਖਾ ਦੇ ਜਮਾਟੋ ਦੀ ਬੈਗ ਤੇ ਪਿੱਛੇ ਦਾ ਨਾ ਅਰੇਂਜ ਕਰਕੇ ਵਿਖਾ ਦੇ ਕਿ ਜੇ ਮਿਲਦੀ ਹੈ ਕਿਦੋਂ ਤੇ ਇਹ ਆਂਦੀ ਕੰਪਨੀ ਵੱਲੋਂ ਇਹ ਬਾਹਰ ਕੁਰੀਅਰ ਆਂਦੀ ਹੈ ਜੀ ਮਾਲ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਜਮਾਟੇ ਅੱਧੀ ਕਾਰਵਾਂ ਕੀ ਕਰੇ ਸਰ ਆਪਾਂ ਐਸਐਸਵੀ ਦੇ ਪੇਸ਼ ਹੋਣਾ ਖੜ ਜਾ ਗਏ ਉਥੇ ਜਾ ਕੇ ਉਹਨਾਂ ਨੂੰ ਉਹਨਾਂ ਨੂੰ ਸਾਨੂੰ ਕਹਾਂਗੇ ਕਿ ਸਰ ਇਹਨਾਂ ਨੇ ਬੰਦਾ ਸਿਰਿ ਪਬਲਿਸਿਟੀ ਕਰਦੇ ਆ ਵਾ ਇਹਨਾਂ ਨੇ ਸਰ ਪਹਿਲਾਂ ਇੱਕੋ ਜਿਹੀ ਦੋਦੀ ਕੱਡੂਆ ਬੰਦਾ ਆਪਾਂ ਇਹਨਾਂ ਨੂੰ ਆਹ ਬੰਦੇ ਜਾਂਦੇ ਮਾਫੀ ਮੰਗ ਲੈ ਕਿ ਮੇਰੇ ਕੋਲ ਗਲਤ ਬਿਆਨ ਦਿੱਤਾ ਗਿਆ ਵਾ ਇਹ ਕੰਮ ਨਹੀਂ ਹੈਗਾ ਜਾਂ ਤੁਹਾਨੂੰ ਬੰਦਾ ਦੱਸ ਦੇਗਾ ਬੰਦੋ ਕਦੇ ਡਿਲੀਵਰ ਕਦੇ ਨੇ ਵੇਖਿਆ ਦੇ ਜਮਾਟੋ ਪਾਸ ਦੀ ਜਾਗਰਵਾ ਬਸ ਸਰਦਨ ਪਰੇਸ਼ਾਨੀ ਆ ਰਹੀ ਕਿ ਦੁਕਾਨ ਦੇ ਬਿਆਨ ਪਰੇਸ਼ਾਨੀ ਆਹੀ ਆਲੀ ਹੈ ਅਨੁਪਾਲ ਭਾਈ ਨੇ ਕੱਲ ਗਿੰਦੂ ਭਾਈ ਕੋਈ ਨਾ ਕੋਈ ਕੰਮ ਨੂੰ ਰੋਕਦਾ ਵਾ ਮੇਰਾ ਨਾਮ ਵੀ ਪੰਜੇ ਕੋਈ ਕੀ ਸੋਚਿਆ ਆ ਰਹੀ ਗੱਲ ਇਹ ਹੈ ਕਿ ਸਮੱਸਿਆ ਹੀ ਹੈ ਕਿ ਇਸ ਵਿਸਥਾਈ ਨਹੀਂ ਹੈ ਮੈਂ ਕਿਹਾ ਕੱਲ ਨੂੰ ਆ ਸਕਦੀ ਹੈ ਕੱਲ ਨੂੰ ਕੋਈ ਵੀ ਸ਼ਾਸਨ ਸਾਡ ਨੂੰ ਰੋਕ ਕੇ ਸਾਡੀ ਚੈਕਿੰਗ ਕਰ ਸਕਦਾ ਨਿੰਗਲੋ ਕੁਝ ਨਹੀਂ ਹੈ ਫੇਰ ਵੀ ਕਿਆ ਨਮਨਤ ਸਾਡੂੰ ਆਈ ਲੀਡ ਉਹਨਾਂ ਵੱਲ ਡਿਲੀਵਰੀ ਕਰਾਂਗੇ ਅੱਗੇ ਸ਼ਾਇਦ ਲੋੜੀ ਤਿਆਰ ਕਰਕੇ ਰਾਸ਼ ਬੜਾ ਵਾ ਉਹ ਚੈੱਕ ਕਰਨਗੇ ਸਾਨੂੰ ਹੋਰ ਬਿਕਾ ਪਰੇਸ਼ਾਨੀ ਆਏਗੀ ਗੱਲ ਇਹ ਹੈ ਕਿ ਬੰਦੇ ਨੇ ਸਿਰਫ ਇੱਕ ਬੱਲੇ ਬੱਲੇ ਖਟਰਮਾ ਸੇ ਸਾਨੂੰ ਬਦਨਾਮ ਕਰਤਾ ਵਾ ਮਸ਼ੂਰ ਕਰਤਾ ਬਦਨਾਮ ਕਰ ਲਾ ਜੋ ਮਰਜੀ ਲਾ ਲੋ ਮਾਰੇ ਪੂਰੀ ਰਣੀ ਪਰੇਸ਼ਾਨੀ ਅੱਗੇ ਦੀ ਜਾਣ ਦਿੰਦੇ ਹਾਂ ਮਤ ਸਾਡੀ ਸਾਨੂੰ ਅੱਗੇ ਕਿੰਨੇ ਕੇ ਪੈਸੇ ਮਿਲਦੇ ਇਹਨਾਂ ਨੂੰ ਕਿੰਨੇ ਰਿਮਲਦੀ ਬਾਏ ਇਹਨੇ ਹੋਰ ਸਾਨੂੰ ਬੁਸ਼ਾ ਲੀਡ ਕਰਨਾ ਇੱਕ ਬੰਦਾ ਜੀ ਅੱਧੀ ਘੰਟੇ ਦੀ ਕੋਟਰ ਲਾਣ ਰਿਹਾ ਮਹਾਰਾਜ ਇੱਕ ਇੱਕ ਘੰਟੇ ਦੀ ਕੋਟਰ ਲਗਣਾ ਹੈ ਬੰਦੇ ਦਾ ਇਹ ਇਹਨਾਂ ਕਰਕੇ ਉਸਲੇ ਦੇ ਕਰਕੇ ਸਿਰਫ ਇਹਨੇ ਪਬਲਿਸਿਟੀ ਖਤੀਏ ਕਦੀ ਦੋਬੀ ਹੋਣ ਗਰੀ ਜਾਂਦੇ ਕਦੀ ਕੁਛ ਗਈ ਜਾਂਦੇ ਆਈ ਨਹੀਂ ਹੈ ਗਈ ਚੋਰ ਆ ਜੀ ਆਗੇ ਕਿੰਨੇ ਬੰਦੇ ਆਏ ਇੱਥੇ ਤੁਹਾਡੇ ਕਿੰਨੇ ਸਾਡੇ ਪਾਜੀ ਇੱਥੇ 50 ਤੋਂ ਪਲੱਸ ਬੰਦੇ ਜੀ ਵੀਗੀ ਵਾਲੇ ਵੱਖਰੇ ਜਿਮਟ ਵਾਲੇ ਵੱਖਰੇ ਆਏ ਜੀ ਦਿਨੇਸ਼ ਖੋਸਲਾ ਜੀ ਕੀ ਹੋਇਆ ਹੈ ਸਰ ਕੋਈ ਨਹੀਂ ਆ ਨਾ ਵਿਚਾਰਿਆਂ ਨੂੰ ਗਲਤ ਫਹਮੀ ਹੋਈ ਹੈ ੜਕਾਇਆ ਗਿਆ ਜਿੰਨਾ ਮੈਂ ਕਹਿ ਸਕਦਾ ਕੋਈ ਚੈਨਲ ਨੂੰ ੜਕਾਇਆ ਗਿਆ ਵਾ ਗੱਲ ਕੋਈ ਨਹੀਂ ਹੈ ਮੈਂ ਤਾਂ ਸੋ ਕੱਲ੍ਹ ਕੇ ਇੰਟਰਵਿਊ ਮੇਰੇ ਕੋਲ ਲੈਣਾ ਸੀ ਪੱਤਰਕਾਰਾਂ ਤਾਂ ਤੇ ਮੈਂ ਉਹਨਾਂ ਦੇ ਵਿੱਚ ਇਹਨਾਂ ਦਾ ਸਭ ਪੱਕ ਲਿਆ ਕਿ ਪਟਾਲਾ ਦੇ ਵਿੱਚ ਹੁਣ ਡਿਲੀਵਰੀਆਂ ਹੋਣਦੀਆਂ Zomato ਦੇ ਯੂਨੀਫਾਰਮ ਪਾ ਕੇ ਜੈਕਟ ਪਾ ਕੇ ਉਹ ਡਿਲੀਵਰੀਆਂ ਦੇ ਰਹੇ ਨੇ ਗੱਲ ਪਤਾ ਕੀ ਹੁੰਦੀ ਹੈ ਸਰ Zomato ਤਾਂ Swiggy ਇੱਕ ਇੰਟਰਨੈਸ਼ਨਲ ਕੰਪਨੀ ਹੈ ਉਹਨਾਂ ਦੇ ਲੋਕਾਂ ਨੂੰ ਭਰੋਸਾ ਹੈ ਉਹਨਾਂ ਦੇ ਪ੍ਰਸ਼ਾਸਨ ਨੂੰ ਭਰੋਸਾ ਹੈ ਉਹਨਾਂ ਦੇ ਪੁਲਿਸ ਨੂੰ ਭਰੋਸਾ ਹੈ ਭਾਈ ਕੋਈ ਭਰਾ ਮੇਰੇ ਜਿਹੜੇ ਨੇ ਸਿਰਫ ਸੱਤ ਵੇ ਤੋਂ ਲੈ ਕੇ ਰਾਤ 11:00 11:00 ਵਜੇ ਤੱਕ ਠੰਡ ਦੇ ਵਿੱਚ ਡਿਲੀਵਰੀਆਂ ਦੇਂਦੇ ਨੇ ਮੇਰਾ ਜੀ ਕਰਦਾ ਨਾ ਕਿਸੇ ਵੇਲੇ ਕਿ ਜੇ ਮੈਂ ਬਾਹਰ ਜਾ ਕੇ ਕੱਪ ਕੌਫੀ ਲੈ ਪੀਣਾ ਤੇ ਮੈਂ ਆਰਡਰ ਦੇ ਦੇਣਾ ਜਿਮੈਟੋ ਤੇ ਕਿ ਯਾਰ ਜਿਮੈਟੋ ਵਾਲਾ ਡਿਲੀਵਰ ਕਰ ਦੇ ਉਹ ਸਿਰਫ 10 ਰੁਪਏ ਵਿੱਚ ਡਿਲੀਵਰ ਕਰ ਰਿਹਾ ਠੀਕ ਆ ਉਹਨਾਂ ਨੂੰ ਭੜਕਾਇਆ ਗਿਆ ਪਰ ਮੈਂ ਉਹਨਾਂ ਨੂੰ ਇਹ ਸਮਝਾਇਆ ਕਿ ਤੁਸੀਂ ਵੀਡੀਓ ਕੋਣੀ ਦੁਬਾਰਾ ਚੈੱਕ ਕਰ ਲਓ ਮੈਂ ਤਾਂ ਉਹਦੇ ਚ ਤੁਹਾਡਾ ਪੱਖ ਲਿਆ ਕਿ ਇਹਨਾਂ ਵਿਚਾਰਿਆਂ ਦੀ ਯੂਨੀਫਾਰਮਾਂ ਪਾ ਕੇ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਦੇਖੋ ਇਹਨਾਂ ਦੀ ਸਾਡੀ ਯੂਨੀਫਾਰਮਾਂ ਸਾਨੂੰ ਬਾਈਕ ਓਰੀ ਦੇ ਮਿਲਦੀਆਂ ਕੰਪਨੀ ਵੱਲੋਂ ਮਿਲਦੀ ਕਿਤੇ ਵੀ ਆਮ ਨਹੀਂ ਪਰ ਦੇਖੋ ਜਿਮੈਟੋ ਦੀ ਕੱਲੀ ਯੂਨੀਫਾਰਮ ਦੀ ਗੱਲ ਨਹੀਂ ਤੇ ਜੋ ਮੈਟੋ ਦਾ ਲੋਗੋ ਹੀ ਲਾ ਕੇ ਕਿਤੇ ਚੱਲ ਜੂਗੇ ਤੁਹਾਨੂੰ ਕੋਈ ਪਤਾ ਲੱਗਣਾ ਜੀ ਮੈਟੋ ਦੀ ਯੂਨੀਫਾਰਮ ਹੈ ਕਿ ਨਹੀਂ ਯੂਨੀਫਾਰਮ ਹੈ ਭਾਜੀ ਦੇਖੋ ਚੈਕਿੰਗ ਮੈਂ ਤਾਂ ਕਹਿੰਦਾ ਇਹਨਾਂ ਦੀ ਪੁਲਿਸ ਨਹੀਂ ਆਈ ਤਾਂ ਕਾਇਦ ਚੈਕਿੰਗ ਕੀਤੀ ਨਹੀਂ ਗਈ ਨਹੀਂ ਕਿਉਂਕਿ ਉਹਨਾਂ ਨੂੰ ਪਤਾ ਕਿੰਨੇ ਕੇ ਬੰਦੇ ਬਟਾਲੇ 'ਚ 25 ਬੰਦੇ ਨੇ ਅਗਰ ਇਹ ਕਰਦੇ ਨਹੀਂ ਇਹੋ ਜਿਹਾ ਕੰਮ ਤੇ ਇਹਨਾਂ ਨੂੰ ਡਰ ਕਾਦਾ ਮੈਂ ਤੇ ਇੱਕ ਵਾਰੀ ਵੀ ਨਹੀਂ ਇਹਨਾਂ ਨੇ ਇੰਨੇ ਲਫ਼ਜ਼ ਕਹੇ ਕਿ ਇਹਨਾਂ ਦਾ ਆ ਮੁੰਡਾ ਇਸ ਮੋਟਰਸਾਈਕਲ ਨੰਬਰ ਦੇ ਨਾਲ ਕਰਦਾ ਜੇਕਰ ਮੈਨੂੰ ਹੋਵੇ ਤੇ ਮੈਂ ਮੋਟਰਸਾਈਕਲ ਦਾ ਨੰਬਰ ਨਾ ਦਿੰਦਾ ਕੀ ਨਾਲ ਬੰਦਾ ਦਾ ਤਸਲਤਾ ਜੀ ਮੈਂ ਤਾਂ ਇੱਕ ਵਾਰੀ ਵੀ ਨਹੀਂ ਕਿਹਾ ਜੇ ਮੈਟੋ ਵਾਲਾ ਕਰਦਾ ਸਗੋ ਇਹਨਾਂ ਨੇ ਆ ਕੇ ਇੱਥੇ ਆਦੀ ਗੁੰਡਾਗਰਦੀ ਦਾ ਨਾਟਕ ਕੀਤਾ ਵੇਖੋ ਜੇ ਮੈਂ ਦਿਮਾਗ ਦੀ ਗੱਲ ਕਰਾਂ ਤਾਂ ਮੇਰਾ ਦਿਮਾਗ ਚਾਹੁੰਦਾ ਕਿ ਮੈਂ ਇਹਨਾਂ ਤੇ ਪੂਰੀ ਕਾਰਵਾਈ ਕਰਾਵਾਂ ਡੀਜੀਪੀ ਸਾਹਿਬ ਕੋ ਹੁਣ ਐਕਸ਼ਨ ਲਵਾਵਾਂ ਇਹਨਾਂ ਤੇ ਕਿ ਇਹਨਾਂ ਦੇ ਪਛਾ ਦਰਜ ਹੋਵੇ ਕਿ ਮੇਰੀ ਦੁਕਾਨ ਤੇ ਆ ਕੇ ਇਸ ਤਰ੍ਹਾਂ ਮਾਰਿਆ ਕੀਤਾ ਪਰ ਦਿਲ ਮੇਰਾ ਕਹਿੰਦਾ ਯਾਰ ਹੈ ਤੇ ਛੋਟੇ ਭਰਾ ਨੇ ਮੇਰੇ ਉਹਨਾਂ ਵਿਚਾਰਿਆਂ ਦਾ ਕੀ ਕਸੂਰ ਆ ਜੇਕਰ ਕੋਈ ਪੜਘਾ ਦੇਗਾ ਉਹ ਮਾੜਾ ਜਿਹਾ ੜਕ ਕੇ ਇੱਥੇ ਪਹੁੰਚ ਗਿਆ ਨੇ ਹੁਣ ਮੇਰਾ ਤਾਂ ਮਨ ਨਹੀਂ ਕਰਦਾ ਕਾਰਵਾਈ ਕਰਨ ਤੇ ਪਰ ਮੇਰੀ ਦੁਕਾਨ ਦੀ ਲੇਬਰ ਹੈਗੀ ਆ ਉਹ ਲੇਡੀਜ਼ ਨੇ ਉਹ ਉੱਥੇ ਕਹਿੰਦੇ ਕਿਤੇ ਗਾਲਾਂ ਕੱਢੀਆਂ ਨੇ ਸਾਨੂੰ ਤੁਸੀਂ ਉਹਨਾਂ ਕੋ ਵੀ ਉਹਨਾਂ ਦਾ ਸੁਣੋ ਮੈਂ ਤਾਂ ਚਾਹੁੰਦਾ ਨਹੀਂ ਕਾਰਵਾਈ ਕਰਾਂ ਪਰ ਅਨੀਆਂ ਕਹਿੰਦੀ ਕਿ ਤੁਸੀਂ ਦਰਖਾਸ ਦਿਓ ਕਿ ਆਈ ਦਵਾਂਗੇ ਉਹ ਕਹਿੰਦੇ ਨੇ ਕਿ ਅਗਰ ਸਾਡੇ ਕੋਲੋਂ ਮਾਫੀ ਨਾ ਮੰਗੀ ਤੇ ਅਸੀਂ ਪੁਲਿਸ ਦੇ ਕੋਲ ਜਾਵਾਂਗੇ ਉਹ ਕਾਨੂੰਨੀ ਕਾਰਵਾਈ ਕਰਾਂਗੇ ਬਿਲਕੁਲ ਜਾਨ ਉਹਨਾਂ ਦਾ ਹੱਕ ਹੈ ਪੁਲਿਸ ਦਾ ਵੀ ਹੱਕ ਹੈ ਦੇਖੋ ਜਿਹੜੀ ਮੀਡੀਆ ਤੁਹਾਡੇ ਸਾਹਮਣੇ ਹੈ ਪੁਲਿਸ ਕੋ ਕੀ ਜਾਣਾ ਹੈ ਸਾਰੀ ਮੀਡੀਆ ਦੇ ਸਾਹਮਣੇ ਆ ਦੁਨੀਆ ਦੇ ਸਾਹਮਣੇ ਆ ਕਿ ਜੀ ਮੈਂ ਉਹਨਾਂ ਦਾ ਨਾਂ ਕਿਸੇ ਦਾ ਲਿਆ ਕਿ ਜਮੈਟੋ ਵਾਲਾ ਆ ਮੁੰਡਾ ਵਾ ਜਿਹਨੇ ਗੱਟੂ ਵੇਚਿਆ ਮੈਂ ਇਹ ਕਿਤੇ ਵੀ ਨਹੀਂ ਕਿਹਾ ਕਿ ਡਿਲੀਵਰੀ ਕੀਤੀ ਮੈਂ ਤਾਂ ਉਹਦੇ ਚ ਵੀਡੀਓ ਚ ਤੁਸੀਂ ਕਲਿੱਪ ਜੜਾਣਾ ਨਾਲ ਲਾਓ ਮੈਂ ਉਹਦੇ ਚ ਇੰਨਾ ਗੱਲ ਕਹ ਰਿਹਾ ਕਿ ਕੰਪਨੀ ਨੂੰ ਬਦਨਾਮ ਕੀਤਾ ਜਾ ਰਿਹਾ ਇਹ ਨਹੀਂ ਕਿ ਗਲਤ ਗਿਆ ਨਾਮ ਨਹੀਂ ਲਿਆ ਕੋਈ ਸਰ ਜੇਕਰ ਮੈਂ ਉਹਨਾਂ ਦਾ ਸਾਥ ਦਿੱਤਾ ਹੈ ਕਿ ਜਿਵੇਂ Zomato Swiggy ਜੜੀਆ ਇੰਟਰਨੈਸ਼ਨਲ ਕੰਪਨੀਆਂ ਨੇ ਕੰਪਨੀ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜਿਹੜੇ ਮੇਰੇ ਭਰਾ ਕੰਮ ਕਰਨਦੇ ਨੇ ਉਹਨਾਂ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ ਕਿ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ